ਪ੍ਰਕਾਸ਼ ਸਿੰਘ ਬਾਦਲ ਜੀ ਦੇ ਜੇ ਮੈਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਪੰਜਾਬ ਦੇ ਕੀਤੇ ਹੋਏ ਕੰਮ ਗਿਣਾਉਣ ਲੱਗ ਜਾਣਾ ਤਾਂ ਆਪਾਂ ਨੂੰ ਇੱਕ interview ਕਰਨੀ ਪੈਣੀ ਹੈ ਸਪੈਸ਼ਲ। ਤੋੜ ਨਹੀਂ ਹੈਗਾ, ਕੋਈ ਨੇੜੇ ਤੇੜੇ ਵੀ ਨਹੀਂ ਹੈਗਾ ਨਾ ਇਹਨਾਂ ਮਤਲਬ ਦੋ ਇਨਸਾਨਾਂ ਵੱਲੋਂ ਕੀਤਾ ਹੋਇਆ ਕੰਮ ਦੇ ਕੋਈ ਨੇੜੇ ਵੀ ਨਹੀਂ।
ਫਿਰ ਅਕਾਲੀ ਦਲ ਲੋਕਾਂ ਦੇ ਮਨਾਂ ਤੋਂ ਉੱਤਰ ਕਿਉਂ ਗਿਆ?
ਆਹ ਫੋਨ ਜਿਹੜਾ ਬਰੂਦ ਭਰਿਆ ਤੁਹਾਨੂੰ ਕਿਹਨੇ, ਇਹ ਫੋਨ ਥੋੜਾ ਸੀ, ਇਹ ਤਾਂ ਬਰੂਦ ਵਾਂਗ ਚੱਲਿਆ ਅਕਾਲੀ ਦਲ ਦੇ ਖਿਲਾਫ। ਜਿਹੜੇ ਬੱਚੇ ਕਹਿੰਦੇ ਸੀ ਕਿ ਅਸੀਂ ਬਦਲਾਅ ਲਿਆਉਣਾ, ਉਹਨਾਂ ਨੂੰ ਯਾਰ ਜਦੋਂ ਇੱਕ 15 ਸਾਲ ਦਾ ਬੱਚਾ ਹੈ, ਜਦੋਂ ਉਹਦੇ ਫੋਨ ਦੇ ਵਿੱਚ ਇੱਕ ਮਤਲਬ ਸਿਸਟਮ ਬਣਾ ਕੇ ਭੇਜਤਾ ਤੁਸੀਂ, ਐਦਾਂ ਦੀ ਇੱਕ ਨੈਰੇਟਿਵ ਵੇਵ ਚਲਾਤੀ ਕਿ ਅਕਾਲੀ ਦਲ ਮਾੜਾ, ਬਾਦਲ ਮਾੜਾ, ਸਿੱਖੀ ਦਾ ਘਾਣ ਕਰਤਿਆ, ਪੰਜਾਬ ਨੂੰ ਆਹ ਘਾਣ ਕਰਤਿਆ, ਪੰਜਾਬ ਦਾ ਆਹ ਘਾਣ ਕਰਤਿਆ। ਉਹਨਾਂ ਦੇ ਯੂਥ ਦੇ ਮਨ 'ਚ ਇੱਕ ਨੈਰੇਟਿਵ ਸੈੱਟ ਕੀਤਾ ਕਿ ਪੰਜਾਬ ਦਾ ਵਿਲਨ ਅਕਾਲੀ ਦਲ ਤੇ ਪੰਜਾਬ ਬਾਦਲ ਫੈਮਿਲੀ, ਜਦੋਂ ਕਿ ਹੀਰੋਆਂ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਗਿਆ। ਉਹਨੂੰ ਤੋੜਨ ਲਈ ਇਹ ਇੰਨੇ 5-7 ਸਾਲ ਲੱਗੇ ਨੇ। ਮਤਲਬ ਹੌਲੀ ਹੌਲੀ ਜਦੋਂ ਪਹਿਲਾਂ ਪਹਿਲਾਂ ਉਹੀ ਯੂਥ ਨੇ ਜਿਹੜਾ ਘਰ ਘਰ ਨੌਕਰੀ ਦੇ ਨਾਂ ਤੇ ਗੁੰਮਰਾਹ ਹੋਇਆ, ਨੌਜਵਾਨ ਗੁੰਮਰਾਹ ਹੋਏ, ਤਾਂ ਉਹਨਾਂ ਨੇ ਦੇਖਿਆ ਕਿ 5 ਸਾਲ ਕਾਂਗਰਸ ਨੇ ਕੁਝ ਨਹੀਂ ਕੀਤਾ ਯਾਰ, ਕੀਤਾ ਹੀ ਕੁਝ ਨਹੀਂ, ਝੂਠ ਹੀ ਬੋਲ ਕੇ ਸਰਕਾਰ ਬਣਾ ਗਏ। ਫਿਰ ਆ ਗਏ ਬਦਲਾਅ ਵਾਲੇ ਕਿ ਆਮ ਘਰਾਂ ਦੇ ਨੌਜਵਾਨਾਂ ਨੂੰ ਕੁਰਸੀਆਂ ਤੇ ਬਿਠਾਓਗੇ, ਬਿਠਾਇਆ ਕੋਈ ਆਮ ਘਰ ਦਾ? 100-100 ਕਰੋੜ ਲੈ ਕੇ ਰਾਜ ਸਭਾ ਦੇ ਮੈਂਬਰ ਬਣਾਏ ਨੇ, ਸਾਰੇ ਅਰਬਪਤੀ ਨੇ। ਰਾਜ ਸਭਾ ਦੇ ਮੈਂਬਰ 7 ਦੇ 7 ਅਰਬਪਤੀ ਨੇ, ਇੱਕ ਵੀ ਕੋਈ ਆਮ ਘਰ ਦਾ ਨਹੀਂ ਹੈਗਾ। ਬਣਾਇਆ ਕੋਈ ਆਮ ਘਰ ਦਾ ਮੁੰਡਾ ਕੋਈ ਮਤਲਬ ਐਵੇਂ ਇੱਕ ਬਣਾਤੀ ਤੁਸੀਂ ਵੇਵ, ਦੱਸੋ ਕਿਹੜੇ ਆਮ ਘਰ ਦੇ ਮੁੰਡੇ ਨੂੰ ਉਹਨਾਂ ਨੇ ਕੋਈ ਵੱਡੀ ਚੀਜ਼ ਦਿੱਤੀ ਆ? 10% ਆਮ ਘਰਾਂ ਦੇ ਮੁੰਡਿਆਂ ਨੂੰ ਦੇ ਕੇ 90% ਤਾਂ ਸਰਮਾਏਦਾਰਾਂ ਕੋਲ ਆ ਸਾਰੀ ਪਾਰਟੀ।